ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਨਗ ਸੇਲ ਲਈ ਲੈ ਕੇ ਆਏ ਹੈਗੇ। ਇੱਕ ਤਾਂ ਆ ਗਈ ਬਾਈ ਕੋਲ ਟੌਪ ਕੁਆਲਿਟੀ ਦੀ ਜਰਸੀ ਵੈੜ, ਗੱਭਣ, ਥੋੜੇ ਦਿਨਾਂ ਦੀ ਐ ਮੰਨ ਲਓ ਆ ਗਈ ਕੱਚੀ, ਤੇ ਇੱਕ ਆ ਗਈ ਬਾਈ ਕੋਲ ਟੌਪ ਕੁਆਲਿਟੀ ਦੀ ਹੀਫਰ ਵੱਛੀ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ ਬਾਈ?
ਠੀਕ ਠਾਕ ਬਾਈ, ਵਧੀਆ।
ਕਿਵੇਂ ਚੱਲਦਾ ਕੰਮ ਕਾਰ?
ਵਧੀਆ, ਬਹੁਤ ਵਧੀਆ ਮਹਾਰਾਜ ਕਿਰਪਾ ਨਾਲ।
ਠੀਕ ਆ। ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਮ ਮੇਰਾ ਵੀਰੇ ਬੂਟਾ ਸਿੰਘ, ਪਿੰਡ ਢਿੱਲਵਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਨੇੜੇ ਪਿੰਡ ਬਾਈ?
ਨੇੜੇ ਪਿੰਡ ਬਾਈ ਪੱਖੋਂ ਵਿੱਚ ਤੋਂ 8 ਕਿਲੋਮੀਟਰ ਪੈ ਜਾਂਦਾ, ਤਪੇ ਤੋਂ 4 ਕਿਲੋਮੀਟਰ ਪੈ ਜਾਂਦਾ।
ਕੰਟੈਕਟ ਨੰਬਰ ਬੋਲ ਦਿਓ।
98032 84449।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਤੇ ਬਾਈ ਬੂਟੇ, ਜੇ ਗੱਲ ਕਰੀਏ ਟੌਪ ਕਲਾਸ ਜਰਸੀ ਆ ਗਈ।
ਜਮਾ ਬਾਈ ਐ ਲਾ ਵੀ ਸਿਰਾ ਹੀ ਬਸ ਨਾਗ ਪੀਸ ਐ ਲਾ ਲਾ, ਨਗੀਨਾ ਹੀ ਆ ਬਾਈ।
ਸਹੀ ਗੱਲ ਆ, ਨਗੀਨਾ ਹੀ ਆ। ਮੈਂ ਕਹਿਣਾ ਅੰਗ ਗੋਰਾ ਗੋਰਾ ਅੰਗ ਆ ਹਨਾ।
ਹਾਂ, ਗੋਰਾ ਅੰਗਾ ਭੈਣ ਜਰਸੀ ਟੌਪ ਦੀ ਪਿਓਰ, ਜਿਹੜੀ ਕਹਿੰਦੇ ਨੇ ਵੀ ਸਾਨੂੰ ਪਿਓਰ ਜਰਸੀ ਚਾਹੀਦੀ ਆ ਬਾਈ, ਉਹ ਚੀਜ਼ ਮਿਲੀ ਆਪਾਂ ਨੂੰ।
ਸਹੀ ਗੱਲ ਆ, ਕਿਆ ਬਾਤ, ਸਹੀ ਗੱਲ ਆ, ਟੌਪ ਬਰੀਡ ਜਰਸੀ ਆ ਗਈ।
ਤੇ ਥਣ ਲੇਵੇ ਦਾ ਅੰਤੀ ਨੇ ਇਹਦਾ। ਪਹਿਲੇ ਸੂਏ ਬਾਈ ਇਹਨੇ 20 ਕਿਲੋ ਦੁੱਧ ਕੱਢਿਆ ਹੋਇਆਗਾ, ਹੁਣ ਦੂਜਾ ਸੂੰਦੀ ਆ ਬਾਈ।
ਕਿਹੜਾ ਸੂਆ ਹੁਣ ਇਹ? ਦੂਜਾ ਸੂਆ ਸੂੰਦੀ ਆ ਬਾਈ,
ਤੇ ਹਾਂ ਦੇ ਢਿੱਲਾ ਨੇ ਹਾਲੇ 10 ਦਿਨ ਬਾਕੀ ਪਏ ਬੈਠਦੇ।
10 ਦਿਨ ਬਾਕੀ ਬਾਈ। ਥਣਾਂ ਦਾ ਸਾਈਜ਼ ਇੱਕ ਨੰਬਰ ਬਾਈ, ਬੜਾ ਚੰਗਾ ਥਣ ਲੱਗਿਆ ਵਾ ਨਾ ਬੂਟੇ।
ਹਾਂ, ਬੜਾ ਚੰਗਾ ਬਾਈ ਲੇਵਾ ਲੇਵਾ ਤੂੰ ਆਪ ਹੀ ਦੇਖ ਲੈ ਕਿੰਨਾ ਬਣਾਇਆ।
ਸਹੀ ਗੱਲ ਆ। ਲੈ ਪੰਡ ਲਾਈ ਫਿਰਦੀ ਆ ਕਰਮ ਵਾਲੀ, ਹਜੇ ਤਾਂ ਕੱਚੀ ਪਈ ਆ, ਉਸ ਹਿਸਾਬ ਨਾਲ ਅੰਦਾਜ਼ਾ ਲੈ ਲੈ ਲੈ, ਇੱਕੋ ਜਿਹਾ ਥਣ ਆ ਹਨਾ।
ਹਾਂ ਹਾਂ, ਇੱਕੋ ਜਮਾ ਵੀਰੇ, ਜਮਾ ਜਮਾ ਜੱਚਦੀ ਆ
ਕਿਆ ਬਾਤ। ਤੇ ਇੱਕ ਗੱਲ ਬਾਈ ਹੋਰ ਦੱਸ ਦਈਏ, ਫੁੱਲ ਵਜਨ ਤੇ ਫੁੱਲ ਕੱਦ ਵਾਲੀ ਜਰਸੀ ਆ ਗਈ, ਕੋਈ ਵੀਰ ਛੋਟੀ ਜਿਹੀ ਮੰਨ ਕੇ।
ਪੂਰੀ ਜੀ ਪੰਜਾਬ ਵਾਲੇ ਬਾਈ, ਕੋਈ ਐ ਨਹੀਂ ਮਾੜੀ ਮੋਟੀ ਚੀਜ਼ ਆ ਅਗਲਾ ਕਹੂਗਾ ਆ ਕੇ ਨਿੰਦ ਦੂ ਆਪ ਨੂੰ। ਤੇ ਜਰਸੀ ਪੂਰੀ, ਹਾਂ ਛੋਟੀ ਮੰਨ ਕੇ ਨਾ ਹੁਣ ਬਾਈ, ਵੱਡੀ ਆ ਜਰਸੀ, ਐ ਨਾ ਕਹਿਣ ਵੀ ਛੋਟੀ ਹਿਮਾਚਲ ਵਾਲੀ ਲਈ ਫਿਰਦਾ ਜਾਂ ਕੋਈ ਹੋਰ ਆ, ਪੰਜਾਬ ਵਾਲੀ ਜਮਾ ਬਾਈ।
ਛੋਟੀ ਜਿਹੀ ਮੰਨ ਕੇ ਨਾ ਜਾਓ ਹਨਾ। ਸਹੀ ਗੱਲ ਆ ਬਾਈ, ਕਿਆ ਬਾਤ ਆ। ਸਹੀ ਗੱਲ ਆ। ਲੈ ਮੈਂ ਕਹਿਣਾ ਯਾਰ ਵੀ ਇੱਕ ਟਾਈਮ ਇਹੋ ਜਿਹਾ ਜੀ ਕਰਦਾ ਵੀ ਕੈਮਰੇ ਦੇ ਉੱਤੇ ਹੀ ਲਾਈ ਰੱਖ।
ਹਾਂ ਸਹੀ ਗੱਲ ਆ ਬਾਈ, ਜਮਾ ਐ ਦੇਖ ਤੋਰਾ ਤੋਰਾ ਦੇਖ, ਬੈਠਦਾ ਦੇਖ ਬਾਈ,
ਸਹੀ ਗੱਲ ਆ, ਕੁਆਲਿਟੀ ਦੇਖੋ ਯਾਰ ਪਹਿਲਾਂ ਤਾਂ ਬਾਈ। ਇੱਕ ਗੱਲ ਹੋਰ ਆ, ਲੰਮੀ HF ਜਿੰਨੀ ਵੇਲ ਆ।
ਜਮਾ ਬਾਈ ਜਮਾ ਪੂਰੀ ਸਿਰਾ ਬੈਠਦਾ ਯਾਰ, ਮੁੜਦਾ ਨੀ ਜਿਹੜੇ ਬੈਠਦੇ ਬਾਈ ਮੰਗਲੀ ਨੇ।
ਸਹੀ ਗੱਲ ਆ। ਇਹ ਤਾਂ ਬਾਈ ਇੱਕ ਗੱਲ ਹੋਰ ਆ ਗਈ, ਇਹਦਾ ਨਮਾਈ ਕਰਕੇ ਡੱਬ ਜੇ ਦਿੰਦੇ ਆ, ਤੇ ਨਹੀਂ ਮੈਂ ਤਾਂ ਕਹਿਣਾ ਬਾਈ ਰੰਗ ਰੂਪ ਨਾ ਬੜਾ ਕਮਾਲ ਆ ਗਿਆ।
ਹਾਂ ਹਾਂ ਬਾਈ, ਨਮਾਈ ਦਾ ਕਰਕੇ ਤਾਜੀ ਨਮਾਈ ਆ, ਹੁਣੀ ਨਮਾਈ ਆ। ਤੇ ਪਰ ਐ ਪਈਆ ਥੱਲੇ ਥੱਲੇ ਦੇਖ ਬਾਈ, ਲਾ ਕੈਮਰਾ ਨੇੜੇ ਜਾ ਕੇ।
ਨਾ ਤਾਂ ਥਣ ਮਿਲੇ ਨਾ ਲੇਵਾ ਹੈ ਹਨਾ।
ਹਾਂ ਦੇਖ ਬਾਈ,
ਕਿਆ ਬਾਤ ਆ ਬਾਈ, ਇੱਕ ਨੰਬਰ ਲੇਵਾ ਤੇ ਇੱਕ ਨੰਬਰ ਹੀ ਥਣ ਆ, ਬਲਟ ਲਾ ਜੇ ਕੱਢੂਗੀ ਫੇਰ ਜਾ ਕੇ ਕਰਮ ਵਾਲੇ ਨੇ ਸੂਣਾਗਾ। ਤੇ ਅੱਜ ਮੁੱਲ ਦੱਸ ਦੇ ਫਿਰ ਕੀ ਰਹਿਣ ਵਾਲਾ ਇਹ ਨਗੀਨੇ ਦਾ।
ਬਾਈ ਅੱਜ ਦੇ ਜਿਵੇਂ ਕੱਚੀ ਜੀ ਆ, ਅੱਜ ਦਾ ਉਵੇਂ ਮੁੱਲ ਕਰਦੇ ਆਪਾਂ, ਜਿੱਦੇ ਤਿਆਰ ਹੋਊ ਉਸ ਹਿਸਾਬ ਨਾਲ ਕਰਾਂਗੇ।
ਠੀਕ ਆ, ਠੀਕ ਆ, ਹੋ ਜੂ ਥੋੜਾ ਘਣਾ ਮਾਨਦਾਨ।
ਅੱਜ ਬਾਈ ਮੁੱਲ ਇਹਦਾ 70,000 ਰੁਪਈਆ ਦਾ। ਹਾਂ ਮਾਨ ਤਾਣ ਵੀ ਕਰ ਦਾਂਗੇ ਬਾਈ,
70,000 ਰੁਪਿਆ ਬਾਈ ਕਹਿੰਦਾ ਅੱਜ ਬਾਈ ਮੁੱਲ ਆ। ਬਾਕੀ ਦੁੱਧ ਵਾਲੀ ਨਾੜ ਦੇਖੋ, ਬਲ ਖਾਂਦੀ ਆਉਂਦੀ ਆ ਕਿ ਨਹੀਂ ਬਾਈ ਬੂਟੇ।
ਜਮਾ ਬਾਈ ਪੂਰਾ ਐ ਦੇਖ ਥਣ ਥਣ ਦੇਖ, ਗੁਲਾਬੀ ਗੁਲਾਬੀ ਸਾਰੇ ਥਣ ਐ ਲੱਗੇ ਹੋਇਆ।
ਸਹੀ ਗੱਲ ਆ। ਥਣ ਥੁਣ ਮੈਂ ਕਹਿਣਾ ਜੇ ਗੱਲ ਕਰੀਏ ਕੱਦ ਕਾਠ ਤੇ ਸਰੀਰ ਦੀ, ਫਿੱਟ ਸਰੀਰ ਦੀ ਆ ਪੂਰੇ ਦੀ।
ਜਮਾ ਬਾਈ ਜਮਾ ਪੂਰਾ
ਸਹੀ ਗੱਲ ਆ, ਚੰਗੀ ਖੁਰਾਕ ਤੇ ਪਲੀ ਵੀ ਆ।
ਬਹੁਤ ਵਧੀਆ ਬਾਈ। ਦੇਖ ਐ ਬਾਈ ਆ ਦੇਖ ਦੇਖ ਕੀ ਦੇਖ ਬਾਈ, ਲੈ ਮਾੜਾ ਮਾੜਾ ਕਰਨਾ ਬਾਈ ਜਮਾ ਜਰਸੀ ਜਿਹੜੇ ਜਿਹੜੇ ਕਹਿੰਦੇ ਆ ਨਾ ਸਾਨੂੰ ਜਰਸੀ ਚਾਹੀਦਾ, ਉਹ ਨਗੀਨਾ ਉਹਨਾਂ ਵਾਸਤੇ ਜਮਾ
ਕਿਆ ਬਾਤ। ਲੈ ਫੇਸ ਦਿਖਾਉਣੇ ਆ ਬਈ ਇੱਕ ਵਾਰੀ ਫੇਰ ਦੇਖ ਲਓ। ਕੰਨ ਦੇਖ ਯਾਰ ਮਾੜਾ ਮਾੜਾ ਬੂਟੇ ਹਨਾ। ਸਹੀ ਗੱਲ ਆ। ਅੱਜ ਨਗੀਨਾ ਹੀ ਆਇਆ ਜਰਸੀ ਦਾ, ਇੱਕ ਨੰਬਰ ਆ ਗਈ।
ਹਾਂ ਬਾਈ।
ਬਾਕੀ ਫਾੜੀ ਵਾਲਾ ਅਡਰ ਦਿਖਾਈਏ ਆਪਾਂ। ਲੈ ਆਹ ਹੁੰਦੀ ਆ ਬਾਈ ਫਾੜੀ, ਦੇਖੋ ਅਡਰ ਆਪਣਾ ਬਣਦੀ ਆ ਨਾ ਵਿਚਾਲਾ।
ਲੈ।
ਕਿਆ ਬਾਤ ਆ।
ਐ ਪਈਆਂ ਬਾਈ ਢਿੱਲਾਂ।
ਝੋਲ ਹਜੇ ਫੁੱਲ ਪਈ ਆ, ਮੈਂ ਤਾਂ ਕਹਿਣਾ ਉਦੋਂ ਨੂੰ ਫਸ ਕੇ ਖੜ
ਆਹ ਦੇਖ ਲੈ, ਕੋਈ ਸੂਣ ਵਾਲਾ ਢੰਗ ਵੀ ਨਹੀਂ ਹਲੇ।
ਸਹੀ ਗੱਲ ਆ।
ਹਾਂ ਬਾਈ।
ਤੇ ਅੱਗੇ ਬਾਈ ਇਧਰੋਂ 2 ਨੰਬਰ ਤੇ ਵੱਛੀ, ਕਿੰਨੀ ਉਮਰ ਦੀ ਆ ਬੂਟੇ?
ਬਾਈ ਇਹ ਖੀਰੀ ਹੈਗੀ।
ਦੰਦੋਂ?
ਹਾਂ ਬਾਈ।
ਠੀਕ ਆ ਬਾਈ।
ਹਾਂ।
ਦੰਦੋਂ ਆ ਗਈ ਬਾਈ ਖੀਰੀ, ਕਿੰਨੀ ਕੁ ਉਮਰ ਦੀ ਆ ਊਂ ਅੰਦਾਜ਼ਾ?
ਉਮਰ ਤਾਂ ਐ ਲਾ ਲਾ ਬਾਈ 17 ਕੁ ਮਹੀਨੇ, 18 ਮਹੀਨੇ ਮਸਾਂ ਬਣਦੀ ਆ ਹਲੇ।
ਠੀਕ ਹੈ ਬਾਈ।
ਹਾਂ, ਟੀਕੇ ਦੇ ਕਾਬਲ ਹੀ ਹੋਈ ਖੜੀ ਆ, ਬੱਛੀ ਚੰਗੀ ਆ, ਥਣ ਥਣ ਚੰਗਾ ਲੱਗਾ।
ਵਾਲੀ ਆ ਨਾ?
ਹਾਂ ਹਾਂ ਬਾਈ। ਬਰੀਡ ਚਾਰ ਥਣ ਆ ਬਾਈ, ਜਮਾ ਐ ਪਏ ਆ।
ਥਣ ਚਾਰ ਆ ਬੂਟੇ?
ਬਸ ਪੁੱਤ।
ਕਿਆ ਬਾਤ। ਥੋੜਾ ਡਰਦੀ ਆ ਬਾਈ, ਹੋਰ ਕੋਈ ਚੱਕਰ ਨਹੀਂ।
ਬਹੁਤ ਠੰਡੀ ਸੀਲ ਬਥੇਰੀ ਆ, ਜਿਵੇਂ ਮਰਜ਼ੀ ਨਵ੍ਹਾਈ ਧਵਾਈ ਜਾ ਬਾਈ।
ਲੈ। ਝੋਲੀ ਗੱਭਣਾਂ ਨਾਲ ਦੀ ਆ।
ਹਾਂ ਬਾਈ, ਜਮਾ।
ਸਹੀ ਗੱਲ ਆ। ਪ੍ਰਿੰਟ ਸਨੱਖ ਬਣਾ, ਬਰੀਡ ਬਾਈ ਇੱਕ ਨੰਬਰ ਆ ਗਈ। ਇਹਦਾ ਥੋੜਾ ਜਿਹਾ ਨਾ ਨਵ੍ਹਾਈ ਧਵਾਈ ਵੀ ਨਹੀਂ ਹਜੇ।
ਹਾਂ, ਨਵ੍ਹਾਈ ਵੀ ਨੀ ਬਾਈ, ਆਪਾਂ ਤਾਂ ਆਈਂ ਵੀਡੀਓ ਪਾਤੀ ਆ ਕੇ, ਨਵ੍ਹਾਈ ਵੀ ਨਹੀਂ ਆਪਾਂ ਤਾਂ।
ਵੀਡੀਓ ਪਾਤੀ, ਖੋਲੀਂ ਇਹਨੂੰ ਵੀ ਬਾਈ ਬੂਟੇ।
ਹਾਂ ਲੈ, ਸੋਹਣੀ ਬੱਛੀ ਆ, ਪੂਰਾ ਪ੍ਰਿੰਟਦਾਰ ਬੱਛੀ ਆ, HF ਬੱਛੀ ਆ ਬਾਈ ਪੂਰੀ।
ਫੇਸ ਵਗੈਰਾ, ਰੰਗ ਰੂਪ, ਕੁਆਲਿਟੀ ਵੱਛੀ ਦੀ ਇੱਕ ਨੰਬਰ ਆ। ਤੋਰਾ ਤਾਰਾ ਦੇਖੋ ਬੱਚੇ ਦਾ, ਇੱਕ ਨੰਬਰ ਆ ਗਿਆ। ਤੇ ਬੂਟੇ ਜੇ ਗੱਲ ਕਰੀਏ ਹੁਣ ਇਹਦੇ ਮੁੱਲ ਦੀ ਬਾਈ, ਕੀ ਰਹਿਣ ਵਾਲਾ?
ਇਹਦਾ ਮੁੱਲ ਕਰਦੇ ਆ ਬਾਈ ਆਪਾਂ 25,000 ਰੁਪਿਆ।
ਹੋ ਜੂ ਥੋੜਾ ਘਣਾ?
ਹਾਂ, ਮਾਣ ਤਾਣ ਹੋਊ ਬਾਈ।
25,000 ਰੁਪਿਆ ਬਾਈ ਕਹਿੰਦਾ ਮੁੱਲ ਕਰਦੇ ਆ, ਬਾਕੀ ਥੋੜਾ ਘਣਾ ਬਾਈ ਆਏਗਾ ਦਾ ਮਾਣ ਤਾਣ ਜ਼ਰੂਰ ਹੋ ਜਾਊਗਾ। ਕੁਆਲਿਟੀ ਵਾਲੀ ਵੱਛੀ ਆ। ਮਦਰ ਦਾ ਰਿਕਾਰਡ ਪਤਾ ਬਾਈ ਬੂਟੇ?
ਇਹਦੀ ਮਾਂ ਦਾ ਰਿਕਾਰਡ ਬਾਈ 25-26 ਕਿਲੋ ਦੁੱਧ ਦਾ ਹੈਗਾ ਪੂਰੇ ਫਾਰਮ ਚੋਂ ਵੱਛੀ ਆਇਆ, ਕੋਈ ਐ ਨਹੀਂ ਵੀ ਆਪਾਂ ਕੋਈ ਘਰੋਂ ਲੈ ਲਈਏ, ਫਾਰਮ ਚੋਂ ਆਈ ਹੋਈ ਵੱਛੀ।
ਠੀਕ ਆ ਬਾਈ।
ਹਾਂ।
ਤੇ ਹੋ ਜੂ ਥੋੜਾ ਘਣਾ?
ਹਾਂ, ਮਾਣ ਤਾਣ ਬਾਈ ਪੂਰਾ ਕਰਾਂਗੇ ਯਾਰ।
ਕਿਆ ਬਾਤ ਆ ਬਾਈ, ਠੰਡੀ ਸੀਲ ਵੱਛੀ ਆ, ਝੋਲੀ ਗੱਭਣਾਂ ਨਾਲ ਦੀ ਆ, ਟੀਕਾ ਲੈਣ ਦੇ ਬਿਲਕੁਲ ਕਾਬਲ ਆ। ਤੇ ਨਗ ਸੀਗੇ ਬਾਈ ਕੋਲੇ ਬਾਈ ਦੋ, ਆਪਾਂ ਦੋਵੇਂ ਹੀ ਦਿਖਾਤੇ। ਜੇ ਦੋਵਾਂ ਨਗਾਂ ਚੋਂ ਕੋਈ ਵੀ ਨਗ ਕਿਸੇ ਵੀਰ ਦੇ ਪਸੰਦ ਆਵੇ, ਬਾਈ ਨਾਲ ਕੰਟੈਕਟ ਜ਼ਰੂਰ ਕਰਿਓ। ਵੀਡੀਓ ਨੂੰ ਵੇਖਣ ਲਈ ਧੰਨਵਾਦ।